ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਤੁਹਾਨੂੰ ਪਤਾ ਹੀ ਆ ਜੋ ਕਿ ਪੰਜਾਬ ਦੇ ਵਿੱਚ ਹੜ੍ਹਾਂ ਦਾ ਮਾਹੌਲ ਬਣਿਆ ਪਿਆ ਵਾ। ਜਿਵੇਂ ਕਿ ਕੋਈ ਵੀਡੀਓ ਮੂਹਰੇ ਆਉਂਦੀ ਆ, ਮਨ ਭਰਿਆ ਆਉਂਦਾ ਵਾ ਦੇਖ ਕੇ ਕਿ ਜੋ ਕਿ ਪੰਜਾਬ ਦੇ ਵਿੱਚ ਮਾਹੌਲ ਚੱਲਦਾ ਪਿਆ ਵਾ। ਵੀਡੀਓ ਦੇਖ ਨਹੀਂ ਹੁੰਦੀਆਂ ਕਿ ਇਦਾਂ ਦੀਆਂ ਵੀਡੀਓ ਜਿਹੜੀਆਂ ਕਿ ਅੱਖਾਂ 'ਚ ਹੰਝੂ ਆ ਜਾਂਦੇ ਦੇਖ ਕੇ। ਬਾਕੀ ਮੇਰਾ ਤੇ ਇਹ ਮੰਨਣਾ ਵਾ ਕਿ ਜਿੰਨੇ ਵੀ ਮੇਰੇ ਭਰਾ ਅਮਰੀਕਾ ਰਹਿੰਦੇ ਆ, ਵਿਦੇਸ਼ 'ਚ ਰਹਿੰਦੇ ਆ, ਸਾਰੇ ਪੰਜਾਬ ਦੀ ਇਸ ਟਾਈਮ ਪੰਜਾਬ ਨਾਲ ਖੜਨ ਦੀ ਲੋੜ ਆ, ਬਹੁਤ ਜ਼ਿਆਦਾ ਲੋੜ ਆ ਪੰਜਾਬ ਨਾਲ ਖੜਨ ਦੀ। ਬਾਕੀ ਮੇਰੇ ਸਾਰੇ ਭਰਾ ਪੰਜਾਬ ਨਾਲ ਜ਼ਰੂਰ ਖੜੋ, ਵੱਧ ਤੋਂ ਵੱਧ, ਵੱਧ ਤੋਂ ਵੱਧ ਸਹਿਯੋਗ ਪਾਓ, ਜੋ ਕਿ ਆਪਾਂ ਪੰਜਾਬ ਨੂੰ ਮੁੜ ਦੁਬਾਰਾ ਫੇਰ ਖੜਾ ਕਰ ਸਕੀਏ। ਬਾਕੀ ਜਿੰਨੇ ਵੀ ਮੇਰੇ ਭਰਾ ਅਮਰੀਕਾ, ਕੈਨੇਡਾ ਰਹਿੰਦੇ ਆ, 5-10 ਡਾਲਰ ਨਾਲ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ। ਜੋ ਕਿ ਸਾਰੇ ਹੀ ਵੀਰ ਭਰਾ ਆਪਣੇ 5-10 ਡਾਲਰ ਜ਼ਰੂਰ ਉਹਨਾਂ ਦੀ ਜ਼ਿੰਦਗੀ ਬਣਾਉਣ ਦੇ ਲਈ ਆਪਾਂ ਆਪਣੇ ਕਮਾਈ ਦੇ ਵਿੱਚੋਂ 5-10 ਡਾਲਰ ਜ਼ਰੂਰ ਕੱਢੀਏ, ਜੋ ਕਿ ਕਿਸੇ ਦੀ ਜ਼ਿੰਦਗੀ ਬਣ ਸਕੇ। ਜੋ ਕਿ ਵੀਡੀਓ ਦੇਖਦੇ ਪਏ ਆ, ਦੇਖ ਨਹੀਂ ਹੁੰਦੀਆਂ, ਅੱਖਾਂ ਭਰ ਆਉਂਦੀਆਂ ਦੇਖ ਕੇ, ਸਾਰਾ ਕੁਝ ਹੀ ਰੁੜ ਗਿਆ। ਕਈਆਂ ਦੇ ਤਾਂ ਘਰ ਦੇ ਘਰ ਹੀ ਤਬਾਹ ਹੋ ਗਏ ਆ, ਉਹਨਾਂ ਕੋਲ ਪੈਣ ਲਈ ਮੰਜਾ ਤੱਕ ਨਹੀਂ, ਕੋਈ ਲਾਈਟ ਨਹੀਂ। ਬਾਕੀ ਆਪਾਂ ਸਾਰੇ ਬਾਕੀ ਬਹੁਤ ਵਧੀਆ ਕੰਮ ਕਰਦੇ ਪਏ ਆ, ਸਾਰੇ ਜਾਣੇ ਬਹੁਤ ਵਧੀਆ ਕੰਮ ਕਰਦੇ ਪਏ। ਦੇਖ ਕੇ ਇੱਕ ਮਨ ਨੂੰ ਖੁਸ਼ੀ ਹੁੰਦੀ ਆ ਕਿ ਹਾਂ, ਪੰਜਾਬ ਨੂੰ ਅੱਜ ਔਖੀ ਘੜੀ ਦੇ ਵਿੱਚ ਆ ਤਾਂ ਸਾਰਿਆਂ ਨੇ ਉਹਦਾ ਸਾਥ ਦਿੱਤਾ, ਸਾਰੇ ਹੀ ਨਾਲ ਖੜੇ ਆ। ਜੋ ਆਪਣੇ ਸਿੰਗਰ ਵੀਰ ਸਾਰੇ ਹੀ ਟੋਟਲੀ, ਜਿਹਦੀ ਜਿੱਥੇ ਜਿੱਥੇ ਰੱਬ ਨੇ ਡਿਊਟੀ ਲਾਈ ਉੱਥੇ ਹੀ ਵਾਹਿਗੁਰੂ ਦੇ ਭਾਣੇ ਦੇ ਵਿੱਚ ਹਰੇਕ ਬੰਦਾ ਕਰਦਾ ਪਿਆ ਵਾ, ਜੋ ਕਿ ਬਹੁਤ ਚੰਗਾ ਲੱਗਦਾ। ਜਿੰਨੇ ਦੇਸ਼ ਵਿਦੇਸ਼ 'ਚ ਬੈਠੇ ਆ ਨਾ, ਸਾਰਿਆਂ ਨੂੰ ਬਹੁਤ ਚੰਗਾ ਲੱਗਦਾ ਪਿਆ ਵਾ ਇਹ ਚੀਜ਼ ਦੇਖ ਕੇ ਕਿ ਹਾਂ, ਸਾਡਾ ਵੀ ਹੌਸਲਾ ਦੁੱਗਣਾ ਹੁੰਦਾ, ਸਾਨੂੰ ਵੀ ਜੀ ਕਰਦਾ ਕਿ ਅਸੀਂ ਵੀ ਹੋਰ ਵੱਧ ਤੋਂ ਵੱਧ ਮਦਦ ਕਰੀਏ। ਮੇਰੇ ਕੋਲ ਡੇਲੀ ਮੈਂ 15 ਤੋਂ 20 ਬੰਦਿਆਂ ਨੂੰ ਮਿਲਦਾ ਵਾਂ, ਮੈਂ ਹਰੇਕ ਬੰਦੇ ਨੂੰ ਹੀ ਇਹ ਕਹਿਣ ਡਿਆ ਵਾਂ ਕਿ ਆਪਾਂ ਸਾਰੇ ਵੀਰ ਰਲ ਕੇ ਆਪਾਂ ਪੰਜਾਬ ਨੂੰ ਮੁੜ ਦੁਬਾਰਾ ਖੜਾ ਕਰਨਾ ਵਾ। ਸਾਰੇ ਵੀਰ 5, 10, 20, 50 ਡਾਲਰ ਜਿੰਨੇ ਵੀ ਹੁੰਦੇ ਮੇਰਾ ਵੀਰ ਜਰੂਰ ਜਰੂਰ ਸੇਵਾ ਭੇਜੋ, ਜੋ ਕਿ ਆਪਾਂ ਪੰਜਾਬ ਨੂੰ ਮੁੜ ਦੁਬਾਰਾ ਖੜਾ ਕਰ ਸਕੀਏ। ਬਾਕੀ ਇਹ ਹਾਲਤ ਹੈ ਨਹੀਂ ਪੰਜਾਬ ਨੂੰ ਤਾਂ ਆਪਾਂ ਦੁਬਾਰਾ ਫਿਰ ਮੁੜ ਖੜਾ ਕਰ ਲਾਂਗੇ, ਕੋਈ ਚੱਕਰ ਨਹੀਂ। ਪੰਜਾਬ ਦੇ ਨਾਲ ਆ ਸਾਰੇ ਵੀਰ ਆਪਣੇ, NRI ਭਰਾ ਸਾਰੇ ਨਾਲ ਆ। ਬਾਕੀ ਗੱਲ ਇਹ ਆ ਕਿ ਆਪਾਂ ਪੰਜਾਬ ਨੂੰ ਖੜਾ ਕਰ ਲਾਂਗੇ। ਅੱਜ ਓਕੇ, it's okay ਕਿ ਆਪਾਂ ਕੋਈ ਚੱਕਰ ਨਹੀਂ ਕਿ ਆਪਾਂ ਪੰਜਾਬ ਨੂੰ ਦੁਬਾਰਾ ਫੇਰ ਖੜਾ ਕਰ ਲਾਂਗੇ। ਚੱਕਰ ਇਹ ਆ ਕਿ ਜੇ ਅਗਲੇ ਸਾਲ ਫਿਰ ਇਹੀ ਹੜ੍ਹ ਆ ਗਿਆ, ਫਿਰ ਕੀ ਕਰਾਂਗੇ ਆਪਾਂ?
ਇਹ ਆਪਾਂ ਨੂੰ ਸਾਰਿਆਂ ਨੂੰ ਕੋਈ ਪੱਕਾ ਇਲਾਜ ਲੱਭਣਾ ਪੈਣਾ ਵਾ। ਦਰਿਆ ਦੇ ਕੰਢੇ ਪੱਕੇ ਕਰਨੇ ਪੈਣੇ ਆ, ਬੰਨ੍ਹ ਪੱਕੇ ਕਰਨੇ ਪੈਣੇ ਆ, ਫੇਰ ਜਾ ਕੇ ਆਪਾਂ ਨੂੰ ਕੋਈ ਸੁੱਖ ਦਾ ਸਾਹ ਆਉਣਾ ਵਾ। ਬਾਕੀ ਉਹ ਤਾਂ ਵਾਹਿਗੁਰੂ ਦੀ, ਖਵਾਜੇ ਪੀਰ ਅੱਗੇ ਕਿਸੇ ਦਾ ਜ਼ੋਰ ਨਹੀਂ। ਖਵਾਜਾ ਆਪਣੀ ਮਰਜ਼ੀ ਨਾਲ ਵਹਿੰਦਾ ਵਾ, ਜਿੱਧਰ ਨੂੰ ਵਗਦਾ ਵਾ, ਉਹਦਾ ਕਿਸੇ ਦਾ ਜ਼ੋਰ ਨਹੀਂ ਉਹਦੇ ਅੱਗੇ। ਪਰ ਫਿਰ ਵੀ ਆਪਾਂ ਨੂੰ ਕੋਈ ਨਾ ਕੋਈ ਪੱਕਾ ਪ੍ਰਬੰਧ ਕਰਨਾ ਪੈਣਾ ਵਾ, ਫਿਰ ਜਾ ਕੇ ਹੱਲ ਹੋਣਾ ਵਾ। ਬਾਕੀ ਜੋ ਆਪਣੇ ਕੋ ਜਿੰਨਾ ਵੱਧ ਤੋਂ ਵੱਧ ਹੋਊਗਾ, ਆਪਾਂ ਪੰਜਾਬ ਦੇ ਨਾਲ ਖੜ੍ਹੇ ਆ। ਬਾਕੀ ਮੇਰੇ ਵੀਰ ਭਰਾ ਸਾਰਿਆਂ ਨੂੰ ਰਿਕੁਐਸਟ ਕਰਦਾ ਹੱਥ ਜੋੜ ਕੇ, ਸਾਰੇ ਵੀਰ ਭਰਾ ਜੋ ਵੀ 10-5 ਡਾਲਰ ਜਰੂਰ ਜਰੂਰ ਭੇਜੋ, ਜਿੱਥੇ ਜਿੱਥੇ ਵੀ ਭੇਜ ਸਕਦੇ ਆ ਬ੍ਰੋ, ਜਿੱਥੇ ਜਿੱਥੇ ਵੀ ਕਿਸੇ ਦੀ ਕੋਈ ਪਿੰਡ ਦੇ ਵਿੱਚ ਕਿਸੇ ਦੇ ਥਾਂ ਵੀ ਭੇਜੋ, ਜਰੂਰ ਜਰੂਰ ਹੈਲਪ ਕਰੋ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਰੱਬ ਰਾਖਾ।